ਸੋਰਠ ਮਹੱਲਾ ਪੰਜਵਾ ਘਰ ਪਹਿਲਾ ਅਸ਼ਟਪਦੀਆ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਜਗ ਜਿਨਹਿ ਉਪਾਇਆ ਭਾਈ ਕਰਣ ਕਾਰਣ ਸਮਰੱਥ। ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ। ਸਭ ਜਗ ਜਿਨਹਿ ਉਪਾਇਆ ਭਾਈ ਕਰਣ ਕਾਰਣ ਸਮਰੱਥ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਉਨਤਾਲੀ ਛੇ ਸੌ ਚਾਲੀ ਦੇ ਉੱਪਰ ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਭ ਜਗ ਜਿਨਹਿ ਉਪਾਇਆ ਭਾਈ, ਅਰਥਾਤ ਕਿ ਇਹ ਸਾਰਾ ਜਗਤ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਉਤਪੰਨ ਕੀਤਾ ਹੈ। ਹੇ ਭਾਈ ਜਨੋ, ਕਹਿੰਦੇ ਕਰਨ ਕਾਰਨ ਸਮਰੱਥ, ਅਰਥਾਤ ਕਿ ਉਹ ਸਾਰਾ ਕੁਝ ਕਰਨ ਔਰ ਕਾਰਨ ਬਣਾਉਣ ਦੇ ਸਮਰੱਥ ਹੈ ਜਾਂ ਫਿਰ ਜਗਤ ਨੂੰ ਪੈਦਾ ਕਰਨੇ ਦੇ ਸਮਰੱਥ ਹੈ। ਕਹਿੰਦੇ ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ। ਜੀਉ ਪਿੰਡ ਜਿਨ ਸਾਜਿਆ ਭਾਈ, ਅਰਥਾਤ ਕਿ ਜੀਉ ਭਾਵ ਕਿ ਆਤਮਾ ਤੇ ਪਿੰਡ ਅਰਥਾਤ ਪਿੰਡਾ ਜਾਂ ਸਰੀਰ ਆਦਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਜਿਆ ਹੈ। ਹੇ ਭਾਈ ਜਨੋ, ਕਿਵੇਂ? ਕਹਿੰਦੇ ਦੇ ਕਰ ਆਪਣੀ ਵਥ, ਅਰਥਾਤ ਕਿ ਆਪਣੀ ਚੇਤਨ ਸੱਤਾ ਰੂਪੀ ਵਸਤੂ ਜਾਂ ਪੂੰਜੀ ਬਖਸ਼ ਕੇ। ਕਹਿੰਦੇ ਕੇ ਨਾ ਕਹੀਆ ਕਿਉ ਦੇਖੀਆ ਭਾਈ ਕਰਤਾ ਏਕ ਅਕਥ। ਕੇ ਨ ਕਹੀਐ ਕਿਉ ਦੇਖੀਐ ਭਾਈ, ਅਰਥਾਤ ਕਿ ਕਿਹੜੀ ਵਿਧੀ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਹਿਣਾ ਕਰੀਏ, ਆਖਣਾ ਕਰੀਏ ਜਾਂ ਵਡਿਆਉਣਾ ਕਰੀਏ। ਅਤੇ ਕਿਉ ਦੇਖੀਐ ਭਾਈ, ਅਰਥਾਤ ਕਿ ਕਿਹੜੀ ਢੰਗ ਤਰਕੀਬ ਦੇ ਨਾਲ, ਕਿਹੜੀ ਵਿਧੀ ਦੇ ਨਾਲ ਉਸ ਨੂੰ ਦੇਖਣਾ ਕਰੀਏ, ਉਹਦੇ ਦਰਸ਼ਨ ਕਰਨੇ ਕਰੀਏ। ਹੇ ਭਾਈ ਜਨੋ, ਕਰਤਾ ਏਕ ਅਕਥ, ਸਾਰਾ ਕੁਝ ਕਰਨੇ ਵਾਲਾ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਅਕਥ ਹੈ, ਭਾਵ ਕਿ ਕਥਨੀ ਤੋਂ ਬਾਹਰਾ ਹੈ। ਕਹਿੰਦੇ ਗੁਰ ਗੋਬਿੰਦ ਸਲਾਹੀਆ ਭਾਈ ਜਿਸ ਤੇ ਜਾਪੈ ਤਥ। ਗੁਰ ਗੋਬਿੰਦ ਸਲਾਹੀਆ ਭਾਈ, ਅਰਥਾਤ ਕਿ ਉਸ ਗੋਬਿੰਦ ਗੁਰੂ ਨੂੰ, ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਨੂੰ ਸਲਾਹੁਣਾ ਕਰੀਏ। ਹੇ ਭਾਈ ਜਨੋ, ਜਿਸ ਤੇ ਜਾਪੈ ਤੱਥ, ਜਿਹੜੇ ਗੁਰ ਪਰਮੇਸ਼ਰ ਜੀ ਤੋਂ ਮਹਾਰਾਜ ਕਹਿੰਦੇ ਤੱਥ ਅਰਥਾਤ ਕਿ ਅਸਲੀਅਤ ਜਾਂ ਯਥਾਰਥ ਦੀ ਸੋਝੀ ਆਉਂਦੀ ਹੈ, ਸੱਚ ਦਾ ਪਤਾ ਲੱਗਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮੇਰੇ ਮਨ ਜਪੀਆ ਹਰ ਭਗਵੰਤਾ।
ਨਾਮ ਦਾਨ ਦੇ ਜਨ ਅਪਨੇ ਦੂਖ ਦਰਦ ਕਾ ਹੰਤਾ। ਰਹਾਉ। ਮੇਰੇ ਮਨ ਜਪੀਐ ਹਰ ਭਗਵੰਤਾ, ਅਰਥਾਤ ਕਿ ਹੇ ਮੇਰੇ ਮਨਾ, ਉਹ ਹਰੀ ਭਗਵੰਤ ਨੂੰ ਜਪਣਾ ਕਰੀਏ, ਉਸ ਦੇ ਨਾਮ ਦੀ ਪੂਜਾ ਕਰਨੀ ਕਰੀਏ। ਕਹਿੰਦੇ ਨਾਮ ਦਾਨ ਦੇ ਜਨ ਆਪਣੇ, ਜਿਹੜਾ ਅਕਾਲ ਪੁਰਖ ਵਾਹਿਗੁਰੂ, ਜਿਹੜਾ ਹਰੀ ਭਗਵੰਤ ਆਪਣੇ ਜਨਾਂ ਨੂੰ, ਆਪਣੇ ਦਾਸਾਂ ਨੂੰ ਨਾਮ ਦਾ ਦਾਨ ਬਖਸ਼ਦਾ ਹੈ। ਔਰ ਦੁੱਖ ਦਰਦ ਕਾ ਹੰਤਾ, ਅਰਥਾਤ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਸਾਡੇ ਸਰੀਰ ਦੇ ਦਰਦਾਂ ਤੇ ਮਨ ਦੇ ਦੁੱਖਾਂ ਦਾ ਹੰਤਾ ਅਰਥਾਤ ਹਤਿਆਰਾ ਜਾਂ ਨਾਸ਼ਕ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਾ ਕੈ ਘਰ ਸਭ ਕਿਛ ਹੈ ਭਾਈ, ਨੌ ਨਿਧ ਭਰੇ ਭੰਡਾਰਾ। ਤਿਸ ਕੀ ਕੀਮਤ ਨਾ ਪਵੈ ਭਾਈ, ਊਚਾ ਅਗਮ ਅਪਾਰ। ਜਾ ਕੈ ਘਰ ਸਭ ਕਿਛ ਹੈ ਭਾਈ, ਅਰਥਾਤ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੇ ਵਿੱਚ ਸਾਰਾ ਕੁਝ ਹੀ ਹੈ ਹੇ ਭਾਈ ਜਨੋ। ਔਰ ਨੌ ਨਿਧ ਭਰੇ ਭੰਡਾਰ, ਅਰਥਾਤ ਕਿ ਜਿਹਦੇ ਨੌ ਖਜ਼ਾਨਿਆਂ ਦੇ ਨਾਲ ਭੰਡਾਰੇ ਭਰੇ ਪਏ ਹਨ। ਕਹਿੰਦੇ ਤਿਸ ਕੀ ਕੀਮਤ ਨਾ ਪਵੈ ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕੀਮਤ ਅਥਵਾ ਮੁੱਲ ਕਦੇ ਵੀ ਨਹੀਂ ਪੈ ਸਕਦਾ ਹੈ ਭਾਈ ਜਨੋ। ਕਿਹੜੇ ਅਕਾਲ ਪੁਰਖ ਵਾਹਿਗੁਰੂ ਦਾ? ਕਹਿੰਦੇ ਉੱਚਾ ਅਗਮ ਅਪਾਰ, ਜਿਹੜਾ ਬਹੁਤ ਉੱਚਾ ਹੈ, ਜਿਹੜਾ ਮਨ ਬੁੱਧੀ ਕਰਕੇ ਅਪਹੁੰਚ ਤੇ ਅਪਰੰਪਾਰ ਹੈ। ਕਹਿੰਦੇ ਜੀ ਜੰਤ ਪ੍ਰਤਿਪਾਲਦਾ ਭਾਈ, ਨਿਤ ਨਿਤ ਕਰਦਾ ਸਾਰ। ਸਾਰੇ ਜੀਵਾਂ ਔਰ ਜੰਤਾਂ ਦੀ ਪ੍ਰਤਪਾਲਣਾ ਕਰਦਾ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਭਾਈ ਜਨੋ। ਨਿਤ ਨਿਤ ਕਰਦਾ ਸਾਰ, ਜਿਹੜਾ ਸਦਾ ਸਦਾ ਹੀ ਜੀਵਾਂ ਦੀ ਖਬਰ ਲੈਂਦਾ ਹੈ, ਸੰਭਾਲ ਕਰਦਾ ਹੈ। ਕਹਿੰਦੇ ਸਤਿਗੁਰ ਪੂਰਾ ਭੇਟੀਐ ਭਾਈ, ਸ਼ਬਦ ਮਿਲਾਵਣ ਹਾਰਾ। ਸਤਿਗੁਰ ਪੂਰਾ ਭੇਟੀਐ ਭਾਈ, ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮਿਲਣਾ ਕਰੀਏ ਇਹ ਭਾਈ ਜਨੋ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ? ਜਿਹੜੇ ਮਹਾਰਾਜ ਕਹਿੰਦੇ ਸ਼ਬਦ ਮਿਲਾਵਣ ਹਾਰ, ਆਪਣੇ ਸ਼ਬਦ ਦੇ ਦੁਆਰਾ ਹਰੀ ਪਰਮੇਸ਼ਰ ਨੂੰ ਮਿਲਾਉਣ ਦੇ ਸਮਰੱਥ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੱਚੇ ਚਰਨ ਸਰੇਵੀਐ ਭਾਈ, ਭ੍ਰਮ ਭਉ ਹੋਵੈ ਨਾਸ। ਮਿਲ ਸੰਤ ਸਭਾ ਮਨ ਮਾਂਜਿਆ ਭਾਈ, ਹਰ ਕੈ ਨਾਮ ਨਿਵਾਸ।
ਸੱਚੇ ਚਰਨ ਸਰੇਵੀਅਹਿ ਭਾਈ, ਉਹ ਸੱਚੇ ਪਰਮੇਸ਼ਰ ਜੀ ਦੇ ਚਰਨਾਂ ਨੂੰ ਸਰੇਵਣਾ ਕਰੀਏ ਹੈ ਭਾਈ ਜਨੋ, ਚਰਨਾਂ ਦੀ ਸੇਵਾ ਅਥਵਾ ਪੂਜਾ ਕਰਨੀ ਕਰੀਏ ਹੈ ਭਾਈ ਜਨੋ, ਤਾਂ ਫਿਰ ਮਹਾਰਾਜ ਕਹਿੰਦੇ ਭਰਮ ਭਉ ਹੋਵੈ ਨਾਸ, ਸਾਡੇ ਅੰਦਰ ਦੇ ਭਰਮ ਭੁਲੇਖੇ ਤੇ ਡਰ ਭੈ ਦਾ ਨਾਸ਼ ਹੋ ਜਾਂਦਾ ਹੈ। ਕਹਿੰਦੇ ਮਿਲ ਸੰਤ ਸਭਾ ਮਨ ਮਾਂਜੀਐ ਭਾਈ, ਸੰਤਾਂ ਦੀ ਸਭਾ ਦੇ ਨਾਲ ਮਿਲ ਕੇ, ਸਾਧੂਆਂ ਦੀ ਸੰਗਤ ਦੇ ਨਾਲ ਮਿਲ ਕੇ ਮਨ ਨੂੰ ਮਾਂਜਣਾ ਕਰੀਏ ਇਹ ਭਾਈ ਜਨੋ। ਔਰ ਮਹਾਰਾਜ ਕਹਿੰਦੇ ਹਰਿ ਕੈ ਨਾਮ ਨਿਵਾਸ, ਹਰੀ ਪਰਮੇਸ਼ਰ ਦੇ ਨਾਮ ਦੇ ਸਦਕਾ ਹਰੀ ਦੇ ਚਰਨਾਂ 'ਚ ਨਿਵਾਸ ਹੋ ਜਾਂਦਾ ਹੈ, ਵਾਸਾ ਹੋ ਜਾਂਦਾ ਹੈ। ਕਹਿੰਦੇ ਮਿਟੈ ਅੰਧੇਰਾ ਅਗਿਆਨਤਾ ਭਾਈ ਕਮਲ ਹੋਵੈ ਪਰਗਾਸ। ਮਿਟੈ ਅੰਧੇਰਾ ਅਗਿਆਨਤਾ ਭਾਈ, ਸਾਡੇ ਅੰਦਰੋਂ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ ਇਹ ਭਾਈ ਜਨੋ। ਔਰ ਕਮਲ ਹੋਆ ਪ੍ਰਗਾਸ, ਸਾਡਾ ਹਿਰਦੇ ਕਮਲ ਪ੍ਰਕਾਸ਼ਮਾਨ ਹੋ ਜਾਂਦਾ, ਖਿੜ ਜਾਂਦਾ ਹੈ ਖਿੜ। ਕਹਿੰਦੇ ਗੁਰ ਬਚਨੀ ਸੁਖ ਊਪਜੈ ਭਾਈ ਸਭ ਫਲ ਸਤਿਗੁਰ ਪਾਸ। ਗੁਰ ਬਚਨੀ ਸੁਖ ਊਪਜੈ ਭਾਈ, ਗੁਰੂ ਮਹਾਰਾਜ ਜੀਆਂ ਦੇ ਬਚਨਾਂ ਦੇ ਸਦਕਾ ਬਚਨਾਂ ਨੂੰ ਕਮਾਉਂਦਿਆਂ ਹੋਇਆਂ ਸੁੱਖ ਉਤਪੰਨ ਹੁੰਦਾ ਹੈ ਇਹ ਭਾਈ ਜਨੋ। ਔਰ ਸਭ ਫਲ ਸਤਿਗੁਰ ਪਾਸ, ਸਾਰੇ ਲੋੜੀਂਦੇ ਫਲ ਮਹਾਰਾਜ ਕਹਿੰਦੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਕੋਲ ਹੀ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮੇਰਾ ਤੇਰਾ ਛੋਡੀਐ ਭਾਈ ਹੋਈਐ ਸਭ ਕੀ ਧੂਰ। ਘਟ ਘਟ ਬ੍ਰਹਮ ਪਸਾਰਿਆ ਭਾਈ ਪੇਖੈ ਸੁਣੈ ਹਜੂਰ। ਮੇਰਾ ਤੇਰਾ ਛੋਡੀਐ ਭਾਈ, ਅਰਥਾਤ ਕਿ ਭਾਈ ਜਨੋ ਮੇਰ ਤੇਰ ਛੱਡਣੀ ਕਰੀਏ। ਔਰ ਹੋਈਐ ਸਭ ਕੀ ਧੂਰ, ਸਾਰਿਆਂ ਦੇ ਚਰਨਾਂ ਦੀ ਧੂੜ ਹੋਣਾ ਕਰੀਏ, ਨਿਰਮਾਣ ਹੋ ਕੇ ਜੀਵਨ ਬਤੀਤ ਕਰਨਾ ਕਰੀਏ, ਅਹੰਕਾਰ ਘਮੰਡ ਜਾਂ ਗਰੂਰ ਤੋਂ ਰਹਿਤ ਹੋ ਕੇ। ਕਹਿੰਦੇ ਘਟ ਘਟ ਬ੍ਰਹਮ ਪਸਾਰਿਆ ਭਾਈ, ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਘੜੇ ਦੇ ਵਿੱਚ ਪਾਰ ਬ੍ਰਹਮ ਪਰਮੇਸ਼ਰ ਪਸਰਿਆ ਹੋਇਆ ਹੈ, ਵਿਆਪਕ ਹੈ ਇਹ ਭਾਈ ਜਨੋ। ਜਿਹੜਾ ਮਹਾਰਾਜ ਕਹਿੰਦੇ ਪੇਖੈ ਸੁਣੈ ਹਜੂਰ, ਸਾਰਾ ਕੁਝ ਵੇਖਦਾ ਵੀ ਹੈ ਤੇ ਸੁਣਦਾ ਵੀ ਹੈ, ਜਿਹੜਾ ਹਾਜ਼ਰ ਨਾਜ਼ਰ ਪ੍ਰਤੱਖ ਪ੍ਰਗਟ ਜਾਂ ਸਾਖਸ਼ਾਤ ਹੈ। ਕਹਿੰਦੇ ਜਿਤ ਦਿਨ ਵਿਸਰੈ ਪਾਰ ਹਮ ਭਾਈ ਤਿਤ ਦਿਨ ਮਰੀਐ ਝੂਰ। ਜਿਤ ਦਿਨ ਵਿਸਰੈ ਪਾਰ ਹਮ ਭਾਈ, ਅਰਥਾਤ ਕਿ ਜਿਸ ਦਿਨ ਵੀ ਉਹ ਪਾਰ ਬ੍ਰਹਮ ਪਰਮੇਸ਼ਰ ਜੀ ਸਾਥੋਂ ਵਿਸਰ ਜਾਵੇ, ਸਾਡੀ ਯਾਦ ਜਾਂ ਚੇਤੇ ਚੋਂ ਭੁੱਲ ਜਾਵੇ ਇਹ ਭਾਈ ਜਨੋ, ਤਿਤ ਦਿਨ ਮਰੀਐ ਝੂਰ। ਮਹਾਰਾਜ ਕਹਿੰਦੇ ਉਸੇ ਦਿਨ ਹੀ ਝੁਰ ਝੁਰ ਕੇ ਮਰ ਜਾਈਦਾ, ਪਛਤਾ ਪਛਤਾ ਕੇ ਮਰ ਜਾਈਦਾ। ਕਹਿੰਦੇ ਕਰਨ ਕਰਾਵਨ ਸਮਰੱਥ ਭਾਈ ਸਰਬ ਕਲਾ ਭਰਪੂਰ।
ਕਰਨ ਕਰਾਵਨ ਸਮਰੱਥੋ ਭਾਈ, ਉਹ ਸਾਰਾ ਕੁਝ ਕਰਨੇ ਦੇ ਤੇ ਕਰਾਉਣੇ ਦੇ ਸਮਰੱਥ ਹੈ, ਯੋਗ ਹੈ। ਹੇ ਭਾਈ ਜਨੋ, ਕੌਣ? ਸਰਬ ਕਲਾ ਭਰਪੂਰ, ਜਿਹੜਾ ਸਾਰੀਆਂ ਕਲਾਵਾਂ ਦੇ ਨਾਲ ਪੂਰੀ ਤਰ੍ਹਾਂ ਭਰਿਆ ਹੋਇਆ, ਸਾਰੀਆਂ ਸ਼ਕਤੀਆਂ ਦੇ ਨਾਲ ਪਰਿਪੂਰਨ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਪ੍ਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਨਾਸਾ। ਤਿਸ ਪਾਵੈ ਤਾਂ ਮੇਲ ਲਏ ਭਾਈ ਹਿਰਦੈ ਨਾਮ ਨਿਵਾਸ। ਪ੍ਰੇਮ ਪਦਾਰਥ ਨਾਮ ਹੈ ਭਾਈ, ਅਰਥਾਤ ਕਿ ਪ੍ਰੇਮ ਰੂਪੀ ਪਦਾਰਥ ਔਰ ਨਾਮ ਰੂਪੀ ਪਦਾਰਥ ਇੱਕ ਐਸੀ ਅਮੋਲਕ ਸ਼ੈ ਹੈ ਹੇ ਭਾਈ ਜਨੋ, ਜਿਹੜੀ ਮਹਾਰਾਜ ਕਹਿੰਦੇ ਮਾਇਆ ਮੋਹ ਵਿਨਾਸ਼, ਮਾਇਆ ਦੇ ਮੋਹ ਦਾ ਵਿਨਾਸ਼ ਕਰ ਦਿੰਦੀ ਸਾਡੇ ਅੰਦਰੋਂ। ਕਹਿੰਦੇ ਤਿਸ ਪਾਵੈ ਤਾਂ ਮੇਲ ਲਏ ਭਾਈ ਹਿਰਦੈ ਨਾਮ ਨਿਵਾਸ। ਤਿਸ ਪਾਵੈ ਤਾਂ ਮੇਲ ਲਏ ਭਾਈ, ਜੇ ਉਹਦਾ ਭਾਣਾ ਹੋਵੇ, ਉਹਦੀ ਮੌਜ ਜਾਂ ਰਜ਼ਾ ਹੋਵੇ, ਤਾਂ ਮਹਾਰਾਜ ਕਹਿੰਦੇ ਉਹ ਗੁਰਮੁਖਾਂ ਨੂੰ ਆਪਣੇ ਚਰਨਾਂ ਦੇ ਨਾਲ ਮੇਲ ਲੈਂਦਾ ਹੈ ਹੇ ਭਾਈ ਜਨੋ। ਔਰ ਹਿਰਦਾ ਨਾਮ ਨਿਵਾਸ, ਸਾਡੇ ਜੀਵਾਂ ਦੇ ਹਿਰਦੇ 'ਚ ਹਰੀ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੋ ਜਾਂਦਾ ਹੈ। ਕਹਿੰਦੇ ਗੁਰਮੁਖੇ ਕਮਲ ਪਰਗਾਸੀਆ ਭਾਈ ਹਿਰਦਾ ਹੋਆ ਪਰਗਾਸਾ। ਗੁਰਮੁਖੇ ਕਮਲ ਪਰਗਾਸੀਆ ਭਾਈ, ਗੁਰਮੁਖ ਹੋਇਆ ਮਹਾਰਾਜ ਕਹਿੰਦੇ ਹਿਰਦੇ ਕਮਲ ਪ੍ਰਕਾਸ਼ਮਾਨ ਹੋ ਜਾਂਦਾ, ਖਿੜ ਜਾਂਦਾ ਹੈ ਭਾਈ ਜਨੋ। ਔਰ ਹਿਰਦਾ ਹੋਇਆ ਪ੍ਰਗਾਸ, ਅਰਥਾਤ ਕਿ ਇਸ ਤਰੀਕੇ ਦੇ ਨਾਲ ਸਾਡੇ ਹਿਰਦੇ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਕਹਿੰਦੇ ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ ਮੌਲਿਆ ਧਰਤ ਆਕਾਸ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ, ਤੇ ਮਹਾਰਾਜ ਕਹਿੰਦੇ ਉਹ ਹਰੀ ਪਰਮੇਸ਼ਰ ਜੀ ਦਾ ਪ੍ਰਤਾਪ ਅਥਵਾ ਤੇਜ ਪ੍ਰਗਟ ਹੋ ਜਾਂਦਾ ਸਾਰੇ ਜਗਤ ਦੇ ਵਿੱਚ ਹੇ ਭਾਈ ਜਨੋ। ਔਰ ਮੌਲਿਆ ਧਰਤ ਆਕਾਸ, ਜਦੋਂ ਸਾਡੇ ਹਿਰਦੇ 'ਚ ਉਹਦਾ ਪ੍ਰਤਾਪ ਪ੍ਰਗਟ ਹੁੰਦਾ ਤਾਂ ਸਾਰੀ ਧਰਤੀ ਅਥਵਾ ਆਕਾਸ਼ ਵਗੈਰਾ ਮਹਾਰਾਜ ਕਹਿੰਦੇ ਖਿੜਿਆ ਹੋਇਆ ਪ੍ਰਤੀਤ ਹੁੰਦਾ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਛੇਵੇਂ ਪਦ 'ਚ ਮਹਾਰਾਜ ਕਿਰਪਾ ਕਰਦੇ ਹਨ। ਗੁਰ ਪੂਰਾ ਸੰਤੋਖਿਆ ਭਾਈ ਅਹਨਿਸ ਲਾਗਾ ਪਾਓ। ਰਸਨਾ ਰਾਮ ਰਵੈ ਸਦਾ ਭਾਈ ਸਾਚਾ ਸਾਧ ਸੁਆਓ। ਗੁਰ ਪੂਰਾ ਸੰਤੋਖਿਆ ਭਾਈ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਸਬਰ ਸ਼ੁਕਰ ਦੇ ਵਿੱਚ ਲੈ ਆਂਦਾ, ਸੰਤੋਖ ਦਿੱਤਾ ਹੈ ਭਾਈ ਜਨੋ। ਅਹਨਿਸ ਲਾਗਾ ਪਾਓ, ਦਿਨ ਰਾਤ ਹੁਣ ਸਾਡਾ ਹਰੀ ਪਰਮੇਸ਼ਰ ਦੇ ਚਰਨਾਂ ਦੇ ਨਾਲ ਪ੍ਰੇਮ ਲੱਗਾ ਹੈ। ਕਹਿੰਦੇ ਰਸਨਾ ਰਾਮ ਰਵੈ ਸਦਾ ਭਾਈ, ਹੁਣ ਸਾਡੀ ਰਸਨਾ ਸਦਾ ਹੀ ਰਾਮ ਨੂੰ ਰਵਦੀ ਅਰਥਾਤ ਸਿਮਰਦੀ ਹੈ ਹੇ ਭਾਈ ਜਨੋ।
ਔਰ ਸਾਚਾ ਸਾਦ ਸੁਆਉ। ਤੇ ਮਹਾਰਾਜ ਕਹਿੰਦੇ ਸੱਚਾ ਸਵਾਦ ਨਾਮ ਰੂਪੀ ਸਾਨੂੰ ਮਿਲਿਆ, ਮਾਨੋ ਸਾਡੇ ਜੀਵਨ ਦਾ ਮਨੋਰਥ ਪੂਰਨ ਹੋਇਆ ਹੈ। ਕਹਿੰਦੇ ਕਰਨੀ ਸੁਣ ਸੁਣ ਜੀਵਿਆ ਭਾਈ ਨਿਹਚਲ ਪਾਇਆ ਥਾਉ। ਕਰਨੀ ਸੁਣ ਸੁਣ ਜੀਵਿਆ ਭਾਈ, ਹੁਣ ਅਸੀਂ ਕੰਨਾਂ ਦੇ ਨਾਲ ਹਰੀ ਪਰਮੇਸ਼ਰ ਦੇ ਨਾਮ ਨੂੰ ਸੁਣ ਸੁਣ ਕੇ ਜੀਵਣਾ ਕਰਦੇ ਹਾਂ ਹੇ ਭਾਈ ਜਨੋ। ਔਰ ਨਿਹਚਲ ਪਾਇਆ ਥਾਉ, ਅਰਥਾਤ ਕਿ ਇਸ ਤਰੀਕੇ ਦੇ ਨਾਲ ਅਸੀਂ ਨਿਹਚਲ ਥਾਂ ਪਾਈ ਹੈ, ਅਡੋਲ ਅਵਸਥਾ ਪਾਈ ਹੈ। ਕਹਿੰਦੇ ਜਿਸ ਪ੍ਰਤੀਤ ਨ ਆਵਈ ਭਾਈ ਸੋ ਜੀਅੜਾ ਜਲ ਜਾਉ। ਤੇ ਜਿਹੜੇ ਨਿਮਾਣੇ ਜਿਹੇ ਜੀ ਨੂੰ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੀ ਪ੍ਰਤੀਤ ਹੀ ਨਹੀਂ ਆਈ, ਹਰੀ ਦੇ ਚਰਨਾਂ ਤੇ ਭਰੋਸਾ ਜਾਂ ਵਸਾਹ ਨਹੀਂ ਆਇਆ, ਯਕੀਨ ਨਹੀਂ ਆਇਆ, ਹੇ ਭਾਈ ਜਨੋ, ਸੋ ਜੀਅੜਾ ਜਲ ਜਾਓ। ਮਹਾਰਾਜ ਕਹਿੰਦੇ ਜੀਅੜਾ ਅਰਥਾਤ ਕਿ ਕੋਝਾ ਜਿਹਾ ਜੀ ਜਲ ਜਾਵੇ, ਸੜ ਜਾਵੇ। ਸੋ ਅੱਗੋਂ ਆਪਣੇ ਬਚਨ ਦੇ ਸਤਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬਹੁ ਗੁਣ ਮੇਰਾ ਸਾਹਿਬ ਭਾਈ ਹਉ ਤਿਸ ਕੈ ਬਲ ਜਾਉ। ਉਹ ਨਿਰਗੁਣਿਆਰੇ ਪਾਲਦਾ ਭਾਈ ਦੇ ਨਿਥਾਵੈ ਥਾਉ। ਬਹੁ ਗੁਣ ਮੇਰੇ ਸਾਹਿਬ ਹੈ ਭਾਈ, ਮਹਾਰਾਜ ਕਹਿੰਦੇ ਮੇਰੇ ਮਾਲਕ ਦੇ ਵਿੱਚ ਬਹੁਤ ਗੁਣ ਹਨ ਹੇ ਭਾਈ ਜਨੋ। ਹਉ ਤਿਸ ਕੈ ਬਲ ਜਾਉ, ਮੈਂ ਉਸ ਸਤਿਗੁਰੂ ਪਾਤਸ਼ਾਹ ਜੀਆਂ ਤੋਂ, ਹਰੀ ਪਰਮੇਸ਼ਰ ਤੋਂ ਬਲਿਹਾਰ ਜਾਵਾਂ, ਸਦਕੇ ਕੁਰਬਾਨ ਜਾਵਾਂ। ਕਹਿੰਦੇ ਉਹ ਨਿਰਗੁਣਿਆਰੇ ਪਾਲਦਾ ਭਾਈ ਦੇ ਨਿਥਾਵੈ ਥਾਉ। ਉਹ ਸਾਡੇ ਵਰਗੇ ਨਿਰਗੁਣਿਆਰਿਆਂ ਨੂੰ ਪਾਲਦਾ ਹੈ ਭਾਈ ਜਨੋ। ਔਰ ਦੇ ਨਿਥਾਵੇ ਥਾਉ, ਸਾਡੇ ਵਰਗੇ ਨਿਥਾਵਿਆਂ ਨੂੰ ਥਾਂ ਬਖਸ਼ਦਾ ਹੈ ਪਾਤਸ਼ਾਹ। ਕਹਿੰਦੇ ਰਿਜ਼ਕ ਸੰਬਾਹੈ ਸਾਸ ਸਾਸ ਭਾਈ ਗੂੜਾ ਜਾ ਕਾ ਨਾਉ। ਰਿਜ਼ਕ ਸੰਬਾਹੇ ਸਾਸ ਸਾਸ ਭਾਈ, ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜੀਵਾਂ ਨੂੰ ਸਵਾਸ ਸਵਾਸ ਰਿਜ਼ਕ ਬਣਾਉਂਦਾ ਹੈ ਭਾਈ ਜਨੋ। ਕਿਹੜਾ ਗੂੜਾ ਜਾ ਕਾ ਨਾਉ, ਅਰਥਾਤ ਕਿ ਜਿਸ ਦਾ ਨਾਮ ਬੜੇ ਗੂੜੇ ਆਨੰਦ ਵਾਲਾ ਹੈ। ਕਹਿੰਦੇ ਜਿਸ ਗੁਰ ਸਾਚਾ ਭੇਟੀਆ ਭਾਈ ਪੂਰਾ ਤਿਸ ਕਰਮਾਉ। ਜਿਸ ਗੁਰ ਸਾਚਾ ਭੇਟੀਆ ਭਾਈ, ਅਰਥਾਤ ਕਿ ਜਿਹਨੂੰ ਸੱਚਾ ਸਤਿਗੁਰੂ ਮਿਲ ਪਵੇ ਹੇ ਭਾਈ ਜਨੋ, ਪੂਰਾ ਤਿਸ ਕਰਮਾਓ, ਦਾ ਕਰਮ ਅਥਵਾ ਭਾਗ ਪੂਰਾ ਹੋ ਨਿਬੜਦਾ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਅੱਠਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤਿਸ ਬਿਨਾ ਘੜੀ ਨਾ ਜੀਵੀਐ ਭਾਈ ਸਰਬ ਕਲਾ ਭਰਪੂਰਾ। ਸਾਸ ਗਿਰਾਸ ਨ ਵਿਸਰਾ ਭਾਈ ਪੇਖੋ ਸਦਾ ਹਜੂਰ।
ਤਿਸ ਬਿਨ ਘੜੀ ਨਾ ਜੀਵੀਐ ਭਾਈ। ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ, ਉਹਦੇ ਚੇਤੇ ਜਾਂ ਯਾਦ ਤੋਂ ਬਿਨਾਂ ਤਾਂ ਇੱਕ ਘੜੀ ਵੀ ਜਿਉਂਦੇ ਨਹੀਂ ਰਹਿੰਦੇ ਅਸੀਂ। ਮਹਾਰਾਜ ਕਹਿੰਦੇ ਜਿਹੜਾ ਸਰਬ ਕਲਾ ਦੇ ਨਾਲ, ਸਾਰੀਆਂ ਸ਼ਕਤੀਆਂ ਦੇ ਨਾਲ ਪੂਰੀ ਤਰ੍ਹਾਂ ਭਰਿਆ ਹੋਇਆ ਹੈ। ਕਹਿੰਦੇ ਸਾਸ ਗਿਰਾਸ ਨਾ ਵਿਸਰੈ ਭਾਈ ਪੇਖਉ ਸਦਾ ਹਜੂਰ। ਉਹ ਸਾਥੋਂ ਕੇਵਲ ਇੱਕ ਸਾਸ ਗਰਾਸ ਵੀ ਨਾ ਵਿਸਰੇ। ਮਹਾਰਾਜ ਕਹਿੰਦੇ ਹੇ ਭਾਈ ਜਨਾ,
ਪੇਖੋ ਸਦਾ ਹਜੂਰ, ਅਰਥਾਤ ਕਿ ਅਸੀਂ ਉਸ ਨੂੰ ਹਾਜ਼ਰ ਨਾਜ਼ਰ ਕਰਕੇ ਵੇਖਣਾ ਕਰਦੇ ਹਾਂ।
ਕਹਿੰਦੇ ਸਾਧੂ ਸੰਗ ਮਿਲਾਇਆ ਭਾਈ ਸਰਬ ਰਹਿਆ ਭਰਪੂਰ। ਸਾਧੂ ਸੰਗ ਮਿਲਾਇਆ ਭਾਈ, ਅਰਥਾਤ ਕਿ ਸਾਧੂਆਂ ਦੀ ਸੰਗਤ ਨੇ ਮੈਨੂੰ ਉਸ ਹਰੀ ਪਰਮੇਸ਼ਰ ਦੇ ਨਾਲ ਮਿਲਾਉਣਾ ਕੀਤਾ ਹੈ ਭਾਈ ਜਨਾ। ਕਿਹੜੇ ਹਰੀ ਪਰਮੇਸ਼ਰ ਦੇ ਨਾਲ? ਜਿਹੜਾ ਮਹਾਰਾਜ ਕਹਿੰਦੇ ਸਰਬ ਰਹਿਆ ਭਰਪੂਰ, ਸਾਰੀਆਂ ਥਾਵਾਂ ਦੇ ਵਿੱਚ ਪੂਰੀ ਤਰ੍ਹਾਂ ਭਰਿਆ ਹੋਇਆ, ਵਿਆਪਕ ਹੋ ਕੇ ਵਰਤ ਰਿਹਾ ਹੈ। ਕਹਿੰਦੇ ਜਿਨਾ ਪ੍ਰੀਤ ਨ ਲੱਗਿਆ ਭਾਈ ਸੇ ਨਿਤ ਨਿਤ ਮਰਦੇ ਝੂਰ। ਤੇ ਜਿਨ੍ਹਾਂ ਦੀ ਉਸ ਪਾਰ ਬ੍ਰਹਮ ਪਰਮੇਸ਼ਰ ਦੇ ਨਾਲ ਪ੍ਰੀਤ ਲੱਗੀ ਹੀ ਨਹੀਂ ਹੈ ਭਾਈ ਜਨਾ, ਸੇ ਨਿਤ ਨਿਤ ਮਰਦੇ ਝੂਰ, ਸਦਾ ਸਦਾ ਮਹਾਰਾਜ ਕਹਿੰਦੇ ਝੁਰ ਝੁਰ ਕੇ ਪਛਤਾ ਪਛਤਾ ਕੇ ਮਰਦੇ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਨਾਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਅੰਚਲ ਲਾਏ ਤਰਾਇਆ ਭਾਈ ਭੌਜਲ ਦੁਖ ਸੰਸਾਰਾ। ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀਤੋ ਨ ਅੰਗ ਅਪਾਰਾ। ਅੰਚਲ ਲਾਏ ਤਰਾਇਆ ਭਾਈ, ਆਪਣੇ ਲੜ ਲਾ ਕੇ, ਆਪਣਾ ਪੱਲਾ ਫੜਾ ਕੇ ਉਹ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਸੰਸਾਰ ਰੂਪੀ ਸਮੁੰਦਰ ਤੋਂ ਤਾਰਨਾ ਕੀਤਾ ਹੈ ਭਾਈ ਜਨੋ। ਕਿਹੜੇ ਭਵ ਜਲ ਤੋਂ? ਕਹਿੰਦੇ ਭਵ ਜਲ ਦੁੱਖ ਸੰਸਾਰ, ਜਿਹੜਾ ਸੰਸਾਰ ਰੂਪੀ ਸਮੁੰਦਰ ਦੁੱਖਾਂ ਦਾ ਘਰ ਹੈ। ਕਹਿੰਦੇ ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀਤੋ ਨ ਅੰਗ ਅਪਾਰਾ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਆਪਣੀ ਕਿਰਪਾ ਕਰਕੇ ਆਪਣੀ ਨਜ਼ਰ ਦੇ ਨਾਲ ਸਾਨੂੰ ਨਿਹਾਲ ਕਰ ਦਿੱਤਾ, ਦੁੱਖਾਂ ਤੋਂ ਰਹਿਤ ਕਰ ਦਿੱਤਾ ਹੈ ਭਾਈ ਜਨੋ, ਆਨੰਦਿਤ ਕਰ ਦਿੱਤਾ। ਔਰ ਕੀਤੋ ਨ ਅੰਗ ਅਪਾਰ, ਇਸ ਤਰੀਕੇ ਦੇ ਨਾਲ ਅਪਾਰ ਪਰਮੇਸ਼ਰ ਨੇ ਸਾਡਾ ਅੰਗ ਅਥਵਾ ਪੱਖ ਕੀਤਾ ਹੈ। ਕਹਿੰਦੇ ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਆਧਾਰ। ਸਾਡਾ ਮਨ ਤੇ ਤਨ ਐਨ ਠੰਡਾ ਠਾਰ ਹੋ ਗਿਆ ਹੈ ਭਾਈ ਜਨੋ। ਕਿਵੇਂ? ਭੋਜਨ ਨਾਮ ਆਧਾਰ, ਅਰਥਾਤ ਕਿ ਨਾਮ ਰੂਪੀ ਭੋਜਨ ਨੂੰ ਆਪਣਾ ਆਧਾਰ ਅਥਵਾ ਓਟ ਆਸਰਾ ਬਣਾ ਕੇ। ਕਹਿੰਦੇ ਨਾਨਕ ਤਿਸ ਸਰਣਾਗਤੀ ਭਾਈ ਜੇ ਕਿਲਬਿਖ ਕਾਟਣ ਹਾਰ।
ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆਏ ਹਾਂ। ਹੇ ਭਾਈ ਜਨੋ, ਕਿਹੜੇ ਅਕਾਲ ਪੁਰਖ ਵਾਹਿਗੁਰੂ ਦੀ? ਮਹਾਰਾਜ ਕਹਿੰਦੇ ਜੇ ਕਿਲਬਿਖ ਕਾਟਣ ਹਾਰ, ਜਿਹੜਾ ਸਾਡੇ ਪਾਪਾਂ ਨੂੰ ਕੱਟਣ ਦੇ ਸਮਰੱਥ ਹੈ। ਸੋ ਮਹਾਰਾਜ ਕਹਿੰਦੇ ਅੰਚਲ ਲਾਏ ਤਰਾਇਆ ਭਾਈ ਭੌਜਲ ਦੁਖ ਸੰਸਾਰ। ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀਤੋ ਨ ਅੰਗ ਅਪਾਰ। ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਆਧਾਰ। ਨਾਨਕ ਤਿਸ ਸਰਣਾਗਤੀ ਭਾਈ ਜੇ ਕਿਲਬਿਖ ਕਾਟਣ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।